ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 190 ਸਰੂਪ ਛਾਪੇ ਸੀ। ਧਿਆਨ ਦੇ ਨਾਲ ਸੁਣਿਓ ਜੀ, 190 ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੇ ਸੀ ਤੇ ਉਹਦੀ ਜਿਹੜੀ ਛਪਾਈ ਹੈ ਉਹ ਦੂਸਰੇ ਪਾਸੇ ਵੀ ਦਿਖਾਈ ਦਿੰਦੀ ਸੀ। ਜਿਵੇਂ ਅੰਗ ਹੁੰਦਾ ਨਾ ਜੀ, ਅੰਗ ਦੇ ਉੱਤੇ ਅੱਖਰ ਛਪੇ ਹੋਏ ਨੇ ਤੇ ਜਦੋਂ ਆਪਾਂ ਅੰਗ ਪਲਟਦੇ ਹਾਂ ਤੇ ਪਹਿਲੇ ਅੰਗ ਤੇ ਛਪੇ
ਪੇਪਰ ਟਰਾਂਸਪੇਰੈਂਟ ਹੋਣ ਕਰਕੇ
ਜਿਹੜੇ ਅੱਖਰ ਆ ਉਹ ਦੂਸਰੇ ਅੰਗ ਤੇ ਵੀ ਜਿਹੜੇ ਉਹ ਦਿਖਾਈ ਦਿੰਦੇ ਸੀ ਜੀ, ਪੂਰੇ ਦਿਖਾਈ ਦਿੰਦੇ ਸੀਗੇ।
ਝਲਕ ਪੈਂਦੀ ਸੀ।
ਸ਼ਾਹੀ ਵੱਧ ਲੱਗੀ ਜੀ।
ਸ਼ਾਹੀ ਵੱਧ ਲੱਗੀ ਹੈ, ਮੈਨੂੰ ਨਹੀਂ ਪਤਾ, ਜਾਂ ਪੇਪਰ ਕਮਜ਼ੋਰ ਆਇਆ ਜੀ। ਮੈਨੂੰ ਲੱਗਦਾ ਕਿ ਪੇਪਰ ਕਮਜ਼ੋਰ ਆਇਆ ਹੋਣਾ ਕਿਉਂਕਿ ਪੇਪਰ ਮਾੜਾ ਪੇਪਰ ਹੀ ਹੁੰਦਾ ਹੈ ਕਿ ਅੱਖਰ ਜਿਹੜੇ ਆ ਉਹ ਦੂਜੇ ਪਾਸੇ ਦਿਖਾਈ ਦਿੰਦੇ ਆ। 190 ਸਰੂਪ ਛਪੇ ਸੀ। ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਰਘਬੀਰ ਸਿੰਘ ਜੀ ਨੂੰ ਕਹਿੰਦੀ ਹੈ ਕਿ ਸਾਨੂੰ ਇਹਨਾਂ ਪਾਵਨ ਸਰੂਪਾਂ ਨੂੰ ਸੰਸਕਾਰ ਕਰਨ ਦਾ ਅਧਿਕਾਰ ਦੇ ਦਿਓ, ਚਿੱਠੀ ਕੱਢ ਦਿਓ ਵੀ ਇਹ ਸਰੂਪ ਜਿਹੜੇ ਆ ਇਹ ਸੰਗਤ ਦੇ ਵਿੱਚ ਜਿਹੜੇ ਆ ਉਹ ਪ੍ਰਕਾਸ਼ਯੋਗ ਨਹੀਂ ਹੈ, ਸੰਗਤ ਦੇ ਵਿੱਚ ਨੂੰ ਨਹੀਂ ਦਿੱਤੇ ਜਾ ਸਕਦੇ, ਇਸ ਕਰਕੇ ਇਹਨਾਂ ਪਾਵਨ ਸਰੂਪਾਂ ਦਾ ਜਿਹੜਾ ਹੈ ਉਹ ਸੰਸਕਾਰ ਕਰ ਦਿੱਤਾ ਜਾਵੇ। ਗਿਆਨੀ ਰਘਬੀਰ ਸਿੰਘ ਜੀ ਨੇ ਮੇਰੇ ਨਾਲ ਰਾਏ ਕੀਤੀ ਵੀ ਐਦਾਂ ਐਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਤੇ ਕੀ ਦੇਣੀ ਚਾਹੀਦੀ ਹੈ ਆਪਾਂ ਨੂੰ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕਹੋ ਇਹਨਾਂ ਨੂੰ ਕਿ ਪਹਿਲਾਂ ਕਮੇਟੀ ਬਣਾ ਕੇ ਪੜਤਾਲ ਕਰੋ ਕਿ ਇਹ ਹੋਇਆ ਕਿਉਂ ਹੈ, ਇਹ ਕਾਗਜ਼ ਕਮਜ਼ੋਰ ਕਿਉਂ ਆਇਆ ਜਾਂ ਕਿਸ ਕਾਰਨ ਹੋਇਆ, ਪ੍ਰੈਸ ਦੀ ਗਲਤੀ ਹੈ, ਪ੍ਰਿੰਟਿੰਗ ਮਸ਼ੀਨ ਦੀ ਗਲਤੀ ਹੈ ਜਾਂ ਕਾਗਜ਼ ਪਤਲਾ ਆਇਆ, ਕਿਉਂ ਆਇਆ, ਕਿਵੇਂ ਆਇਆ, ਇਹਦੀ ਇੱਕ ਕਮੇਟੀ ਬਣਾ ਕੇ ਜਾਂਚ ਕਰਕੇ ਸਾਨੂੰ ਰਿਪੋਰਟ ਭੇਜੋ, ਉਸ ਤੋਂ ਬਾਅਦ ਅਸੀਂ ਜਿਹੜਾ ਹੈ ਤੁਹਾਨੂੰ ਆਗਿਆ ਦੇ ਦਾਂਗੇ। ਤਾਂ ਸੇਮ ਗਿਆਨੀ ਰਘਬੀਰ ਸਿੰਘ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਇਹਦੀ ਕਮੇਟੀ ਬਣਾ ਕੇ ਜਾਂਚ ਕਰਾਓ ਕਿ ਪੇਪਰ ਮਾੜਾ ਆਇਆ, ਮਸ਼ੀਨ ਦੀ ਗਲਤੀ ਹੈ, ਕੀ ਹੋਇਆ, ਕਿਉਂਕਿ 190 ਸਰੂਪ ਛਪੇ ਨੇ, ਤੇ ਫਿਰ ਜਿਹੜਾ ਹੈ ਅਸੀਂ ਇਜਾਜ਼ਤ ਦੇ ਦਿਆਂਗੇ। ਉਸ ਤੋਂ ਬਾਅਦ ਮੈਨੂੰ ਜਾਣਕਾਰੀ ਮਿਲੀ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਜ਼ੁਬਾਨੀ ਕਲਾਮੀ ਜਿਹੜਾ ਇਹ ਫੋਰਸ ਕੀਤਾ ਜਾਂਦਾ ਰਿਹਾ ਕਿ ਤੁਸੀਂ ਚਿੱਠੀ ਕੱਢ ਦਿਓ, ਲੇਕਿਨ ਉਹਨਾਂ ਨੇ ਚਿੱਠੀ ਜਿਹੜੀ ਹੈ ਉਹ ਸੰਸਕਾਰ ਕਰਾਉਣ ਵਾਸਤੇ ਬਿਲਕੁਲ ਗਿਆਨੀ ਰਘਬੀਰ ਸਿੰਘ ਜੀ ਨੇ ਨਹੀਂ ਕੱਢੀ। ਤੇ ਮੇਰੇ ਧਿਆਨ 'ਚ ਆਇਆ ਕਿ ਉਹ 190 ਸਰੂਪ ਜਿਹੜੇ ਨੇ ਉਹ ਅਜੇ ਵੀ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਬਿਨਾਂ ਜਿਲਦਬੰਦੀ ਕੀਤਿਆਂ ਉਹਦੇ ਅੰਗ ਜਿਹੜੇ ਨੇ ਉਵੇਂ ਪਏ ਹੋਏ ਨੇ। ਹੋ ਸਕਦਾ ਹੈ ਕਿ ਜਥੇਦਾਰ ਗੜਗੱਜ ਸਾਹਿਬ ਨੇ ਉਹਨਾਂ ਨੂੰ ਆਗਿਆ ਦੇ ਦਿੱਤੀ ਹੋਵੇ ਤੇ ਸੰਸਕਾਰ ਵੀ ਕਰਤਾ ਹੋਵੇ, ਮੈਨੂੰ ਕੋਈ ਇਹਦੀ ਜਾਣਕਾਰੀ ਨਹੀਂ। ਪਰ ਜਦੋਂ ਅਸੀਂ ਜਥੇਦਾਰੀ ਛੱਡੀ ਹੈ ਉਦੋਂ 190 ਅੰਗ ਜਿਹੜੇ ਆ ਉੱਥੇ ਪ੍ਰੈਸ ਦੇ ਵਿੱਚ ਬਿਨਾਂ ਜਿਲਦਬੰਦੀ ਤੋਂ ਉੱਥੇ ਮੌਜੂਦ ਸੀ। ਤੇ ਕੀ ਇਹ ਵੀ ਕਰਪਸ਼ਨ ਨਹੀਂ ਹੈ? ਕੀ ਇਹ ਬੇਈਮਾਨੀ ਨਹੀਂ ਹੈ? ਕੀ ਇਹ ਬੇਅਦਬੀ ਨਹੀਂ ਹੈ? ਤੁਸੀਂ ਪਾਵਨ ਸਰੂਪ ਛਾਪਦੇ ਹੋ, ਫਿਰ ਉਹਦੀ ਤੁਸੀਂ ਸੰਸਕਾਰ ਵਾਸਤੇ ਤੁਸੀਂ ਅਕਾਲ ਤਖਤ ਸਾਹਿਬ ਦੀ ਪਰਮਿਸ਼ਨ ਮੰਗਦੇ ਹੋ। ਇਹ ਅਣਗਹਿਲੀਆਂ ਕਿਉਂ ਹੋ ਰਹੀਆਂ? ਕਿਉਂ ਨਹੀਂ ਕਮੇਟੀ ਬਣਾ ਕੇ ਇਸ ਮਾਮਲੇ ਦੀ ਜਾਂਚ ਕੀਤੀ ਗਈ? ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਜਦੋਂ ਸੀ ਉਹ ਆਪਣੇ ਆਖਰੀ ਦਿਨ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਰਹੇ ਕਿ ਪੜਤਾਲ ਕਰਾ ਕੇ ਰਿਪੋਰਟ ਭੇਜੋ, ਉੱਥੇ ਅੰਗਾਂ ਦੀ ਬੇਅਦਬੀ ਹੋ ਰਹੀ ਹੈ, ਲੇਕਿਨ ਇਹਨਾਂ ਨੇ ਕੋਈ